ਇਸ ਵੇਲੇ ਦੀ ਖਬਰ ਤੁਹਾਨੂੰ ਮੋਹਾਲੀ ਦਿਖਾ ਰਹੇ ਹਾਂ। ਮੋਹਾਲੀ ਦੇ ਸੈਕਟਰ ਅਠਾਹਠ ਦੇ ਵਿੱਚ ਬਣ ਰਹੇ ਇੱਕ ਮਾਲ ਦੀ ਬੇਸਮੈਂਟ ਧੱਸਣ ਦੇ ਨਾਲ ਬਹੁਤ ਵੱਡਾ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਰੋਡ ਦੇ ਕਿਨਾਰੇ ਲੱਗੇ ਬਿਜਲੀ ਦੇ ਪੋਲ ਵੀ ਇਸ ਬੇਸਮੈਂਟ ਧੱਸ ਗਏ ਤੇ ਦੂਜੇ ਪਾਸੇ ਸੜਕ ਕਿਨਾਰੇ ਖੜੀ ਇੱਕ ਕਾਰ ਵੀ ਬੇਸਮੈਂਟ ਚਲੀ ਗਈ। ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਦੱਸਿਆ ਜਾ ਰਿਹਾ ਕਿ ਇਸ ਮਾਲ ਦੇ ਨਜ਼ਦੀਕ ਰਿਹਾਇਸ਼ੀ ਮਕਾਨ ਵੀ ਬਣੇ ਹੋਏ ਨੇ। ਲੋਕਾਂ ਦੇ ਮਨਾਂ ਦੇ ਵਿੱਚ ਡਰ ਬਣ ਗਿਆ ਕਿ ਕਿਤੇ ਨਾ ਕਿਤੇ ਉਹਨਾਂ ਦੇ ਘਰਾਂ ਨੂੰ ਵੀ ਵੱਡਾ ਨੁਕਸਾਨ ਹੋ ਸਕਦਾ ਹੈ। ਲੋਕਾਂ ਵੱਲੋਂ ਦੱਸਿਆ ਗਿਆ ਕਿ ਬਾਰ-ਬਾਰ ਮਾਲ ਦੇ ਅਧਿਕਾਰੀਆਂ ਨੂੰ ਸੂਚਿਤ ਵੀ ਕੀਤਾ ਗਿਆ, ਪਰ ਕੋਈ ਵੀ ਉਹਨਾਂ ਦੇ ਕੰਨਾਂ ਤੱਕ ਜੂੰ ਨਹੀਂ ਸਰਕੀ। ਤਾਂ ਅੱਜ ਉਹੀ ਗੱਲ ਹੋ ਗਈ ਜਿਸ ਦਾ ਡਰ ਸੀ, ਬੇਸਮੈਂਟ ਧੱਸੀ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਇਹ ਮਾਮਲਾ ਸਾਹਮਣੇ ਆਇਆ, ਮੋਹਾਲੀ ਦਾ ਪਹਿਲਾ ਮਾਮਲਾ ਨਹੀਂ, ਪਹਿਲਾਂ ਵੀ ਤੁਸੀਂ ਦੇਖਿਆ ਹੋਵੇਗਾ ਸੋਹਾਣਾ ਦੇ ਨਜ਼ਦੀਕ ਵੀ ਇੱਕ ਬਿਲਡਿੰਗ ਧੱਸੀ ਸੀ ਤੇ ਹੋਰ ਵੀ ਇਸ ਤਰੀਕੇ ਦੀਆਂ ਖਬਰਾਂ ਮੋਹਾਲੀ ਸਾਹਮਣੇ ਆਈਆਂ ਸੀ। ਤਾਂ ਮੌਕੇ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੌਕੇ ਅਧਿਕਾਰੀ ਪਹੁੰਚੇ ਨੇ, ਹੁਣ ਪੁਲਿਸ ਵੀ ਪਹੁੰਚੀ ਹੈ। ਇਸ ਨੂੰ ਲੈ ਕੇ ਰਿਹਾਇਸ਼ੀ ਇਲਾਕੇ ਦੇ ਲੋਕ ਵੀ ਆਪਣੇ ਘਰਾਂ ਦਾ ਡਰ ਉਹਨਾਂ ਨੂੰ ਸਤਾ ਰਿਹਾ, ਜਿਸ ਨੂੰ ਲੈ ਕੇ ਪੁਲਿਸ ਕੋਲ ਉਹਨਾਂ ਨੇ ਕਿਹਾ ਕਿ ਜੋ ਮਾਲ ਦੇ ਅਧਿਕਾਰੀ ਨੇ ਉਹਨਾਂ ਨੂੰ ਜ਼ਰੂਰ ਇਸ ਬਾਰੇ ਧਿਆਨ ਲਿਆ ਜਾਵੇ। ਦੂਜੇ ਪਾਸੇ ਜਿਸ ਦੀ ਕਾਰ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਵੀ ਇਹਨਾਂ ਮਾਲ ਦੇ ਅਧਿਕਾਰੀਆਂ ਨੂੰ ਕਰਨੀ ਚਾਹੀਦੀ ਹੈ। ਇਸ ਮੌਕੇ ਰਿਹਾਇਸ਼ੀ ਇਲਾਕੇ ਦੇ ਲੋਕਾਂ ਨੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣ ਲਓ।
बसंत कुमार
क्या हुआ था जी?
मैं यहाँ पर पौने ग्यारह Imperial Mohali marketing shop.
किस चीज़ की बिल्डिंग बन रही है मैंने? अच्छा, क्या हुआ क्या था?
मैं पौने ग्यारह बजे आया, यहाँ पर देखा था कि दरार फटी हुई है। मैं बोला कि चलो वहाँ से ड्यूटी से यहाँ पर आदमी को सतर्क करने। फिर मैं इतना गाड़ी लगा था, चार पांच गाड़ी। मैं जो एक गाड़ी को भेजा कि जाकर पूरा तरह से घर घर में जाकर पता करो कि किसका गाड़ी है, है ना। मैं इधर देख रहा था, गाड़ी को रोक रहा था, तो अचानक ग्यारह बजे करीब में गाड़ी खिसक गई।
कोई जानी नुकसान तो नहीं हुआ?
कोई जानी नुकसान नहीं हुआ। ये गाड़ी नीचे की तरफ बढ़ गई। फिर किराया।
ਭਾਜੀ, ਕਿਸ ਤਰ੍ਹਾਂ ਹਾਦਸਾ ਹੋਇਆ? ਤੁਸੀਂ ਐਮਸੀ ਦੇ ਅ, ਤੁਹਾਡੀ ਘਰ ਵਾਲੇ ਐਮਸੀ ਹੈ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ, ਮੌਕੇ ਤੇ ਆਏ ਹੋ ਤੁਸੀਂ?
ਇਹ ਭਾਜੀ ਪਹਿ- ਮੇਰਾ ਨਾਮ ਕੁਲਵਿੰਦਰ ਸਿੰਘ ਹੈ।
ਤੁਹਾਡਾ ਨਾਮ ਦੱਸ ਦਿਓ ਪਹਿਲਾਂ ਜੀ। ਅੱਛਾ ਜੀ।
ਵਾਰਡ ਨੰਬਰ ਸਤਾਈ, ਸੈਕਟਰ ਅਠਾਹਠ। ਇਹ ਤਕਰੀਬਨ ਗਿਆਰਾਂ ਕੁ ਵਜੇ ਦੀ ਗੱਲ ਹੈ ਜਦੋਂ ਇਹ ਹੋਇਆ। ਮੈਨੂੰ ਫੋਨ ਗਿਆ, ਜਦੋਂ ਮੈਂ ਪੰਜ ਮਿੰਟ 'ਚ ਇੱਥੇ ਆ ਗਿਆ। ਪਰ ਤਿੰਨ ਚ ਤਿੰਨ ਦਿਨ ਪਹਿਲਾਂ ਇੱਥੇ ਤਰੇੜਾਂ ਆ ਗਈਆਂ ਸੜਕ 'ਚ। ਅਸੀਂ ਇਹਨਾਂ ਨੂੰ WhatsApp 'ਤੇ ਫੋਟੋਆਂ ਮਿਊਨਿਸਪਲ ਕਾਰਪੋਰੇਸ਼ਨ, ਗਮਾਡਾ, ਇਹਨਾਂ ਸਾਰਿਆਂ ਨੂੰ ਭੇਜੀਆਂ ਸੀ। ਇਹ ਮਿਊਨਿਸਪਲ ਕਾਰਪੋਰੇਸ਼ਨ ਦਾ ਅਸੀਂ ਉਸ ਦਿਨ ਸ਼ੁੱਕਰਵਾਰ, ਸ਼ਨੀਵਾਰ ਕਰਕੇ ਛੁੱਟੀ ਸੀ, ਗਮਾਡਾ 'ਚ ਵੀ ਛੁੱਟੀ ਸੀ, ਪਰ ਉਹਨਾਂ ਦੇ ਜੇ ਐਸ ਡੀ ਨੂੰ ਸਾਰਿਆਂ ਨੂੰ ਅਸੀਂ ਭੇਜੀਆਂ ਸੀ। ਇਹ ਅੱਜ ਤਕਰੀਬਨ ਗਿਆਰਾਂ ਕੁ ਵਜੇ ਵਾਰਦਾਤ ਹੋਈ।
ਅੱਛਾ, ਤੁਸੀਂ ਪਹਿਲਾਂ ਇਹਨਾਂ ਨੂੰ ਤਿੰਨ ਦਿਨ ਪਹਿਲਾਂ ਵੀ ਇਹਨਾਂ ਨੂੰ ਫੋਟੋਆਂ ਵਗੈਰਾ ਭੇਜੀਆਂ ਸੀ, ਵੱਡਾ ਹਾਦਸਾ ਹੋਇਆ, ਲੇਕਿਨ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ।
ਇਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਇਹਨਾਂ ਨਾਲ ਮੀਟਿੰਗ ਪਹਿਲਾਂ ਵੀ ਕਰਦੇ ਰਹਿੰਦੇ ਹਾਂ।
ਇਹ ਤਕਰੀਬਨ ਦੋ ਮਹੀਨੇ ਪਹਿਲਾਂ ਐਸ ਬੀ I building ਦੇ ਕੋਲ ਇੱਥੇ ਪਹਿਲਾਂ ਇਹਨਾਂ ਦਾ ਇਹ ਹੋਇਆ ਸੀ, ਇਹ ਇਸੇ ਤਰ੍ਹਾਂ ਸੇਮ ਗਿਰੀ ਸੀ। ਅਜੇ ਵੀ ਉਹ ਚੰਗੀ ਤਰ੍ਹਾਂ ਕੰਪਲੀਟ ਨਹੀਂ ਹੋਈ, ਹੁਣ ਇਹ ਗਿਰ ਗਈ, ਸ਼ਾਇਦ ਅੱਗੇ ਨੂੰ ਵੀ ਗਿਰ ਸਕਦੀ ਹੈ। ਪ੍ਰਸ਼ਾਸਨ ਗਮਾਡਾ ਨਹੀਂ ਜਾਗਦਾ, ਉਹ ਇੱਥੇ ਆ ਕੇ ਬਸ ਇੰਨਾ ਕੁ ਕਹਿ ਕੇ ਲੰਘ ਜਾਂਦਾ ਵੀ ਅਸੀਂ ਇਹਨਾਂ ਨੂੰ ਲੈਟਰ ਕੱਢ ਦੂੰਗੇ। ਲੈਟਰ ਕੱਢਣ ਨਾਲ ਹਾਦਸੇ ਨਹੀਂ ਠੀਕ ਹੁੰਦੇ, ਇਹਨਾਂ 'ਤੇ ਕੋਈ ਐਕਸ਼ਨ ਲੈਣਾ ਚਾਹੀਦਾ। ਇਹ ਸਾਰੇ ਪੈਸੇ ਵਾਲੇ ਬੰਦੇ ਹੈ, ਇਹਨਾਂ ਨੂੰ ਕੋਈ ਬੰਦਾ ਇੱਥੇ ਆਇਆ ਨਹੀਂ, ਏਸੀਆਂ 'ਚ ਬੈਠੇ ਆ, ਪਬਲਿਕ ਪਰੇਸ਼ਾਨ ਹੋ ਰਹੀ ਹੈ। ਲਾਈਟ ਭੱਜੀ ਹੋਈ ਹੈ, ਬਿਜਲੀ ਮ- ਬਿਜਲੀ ਮੁਲਾਜ਼ਮ ਇੱਥੋਂ ਟਰਾਂਸਫਾਰਮਰ ਤੋਂ ਕੱਟ ਕਰਕੇ ਦੂਜੀ ਸਾਈਡ ਤੋਂ ਲਾਉਣ ਲੱਗੇ ਹੋਏ ਆ। ਪਬਲਿਕ ਪਰੇਸ਼ਾਨ ਹੋ ਰਹੀ ਹੈ, ਕੋਠੀਆਂ ਵਾਲੇ ਪਰੇਸ਼ਾਨ ਹੋ ਰਹੇ ਆ, ਇਹਨਾਂ ਦੀ ਪ੍ਰਾਈਵੇਸੀ ਖਤਮ ਹੋ ਜਾਂਦੀ ਹੈ। ਇੱਧਰ ਦੀ ਮੁੰਡੇ ਕੁੜੀਆਂ ਇੱਥੇ ਪਿਛਲੀ ਸਾਈਡ ਖੜ੍ਹੇ ਰਹਿੰਦੇ ਆ। ਇਹ ਡਸਟਬਿਨ।